ਬਹੁਤ ਦੁਖਦਾਈ ਕੱਲ ਘਟਨਾ ਜਿਹੜੀ ਵਾਪਰੀ ਸਾਡੇ ਬਹੁਤ ਹੀ ਸਰਕਾਰੀਓ ਸਾਜਗੀਰ ਸਿੰਘ ਜੀ ਬਪਾਲ ਸਾਹਿਬ ਸੌਕਾ ਦਾ ਮੈਂਬਰ ਸ਼੍ਰਮਣੀ ਕਮੇਟੀ ਸੀਨੀਅਰ ਸ਼੍ਰਮਣੀ ਕਾ ਲੀਡਰ ਦੇ ਅਗੂ ਚਾਂਕ ਦੇ ਪਰਿਵਾਰ ਨੂੰ ਸਾਰੇ ਸਾਥੀਆਂ ਨੂੰ ਵਿਛੋੜਾ ਦੇ ਗਏ ਤੇ ਬਹੁਤ ਗਹਿਰਾ ਦੁੱਖ ਹੋਇਆ ਮੈਂ ਸਮਝਦਾ ਜਿੱਥੇ ਪਰਿਵਾਰ ਨੂੰ ਪਾਲਟੀ ਨੂੰ ਇਲਾਕੇ ਨੂੰ ਨਗਰ ਨੂੰ ਪਿੰਡ ਨੂੰ ਉਹਨਾਂ ਦਾ ਘਟਾ ਪਿਆ ਇਕਾਲ ਕਰਕੇ ਬਹੁਤ ਬਹੁਤ ਜ਼ਿਆਦਾ ਨਿੱਜੀ ਹੈ ਕਿਉਂਕਿ ਉਹਨਾਂ ਦਾ ਸ਼੍ਰਮਣੀ ਕਾਲੀਦਾਨ ਤੋਂ ਬਹੁਤ ਵੱਡੀ ਦੇਰ ਉੱਥੇ ਬਣ ਕੇ ਖੜੇ ਰਹੇ ਸਾਰੀ ਉਮਰ ਹੀ ਇਕੱਲੇ ਤੇ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ ਇਸ ਲਈ ਉਹਨਾਂ ਦਾ ਜਨਾ ਵੀ ਦੁੱਖ ਜਿਹੜਾ ਮਹਿਸੂਸ ਹੋ ਰਿਹਾ ਮੈਂ ਸਮਝਦਾ ਹਾਂ ਬਹੁਤ ਇਲਾਕਿਆਂ ਤੋਂ ਬਾਰੇ ਪਰ ਪਾਣਾ ਮੰਨਣਾ ਪੈਂਦਾ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਆਪਣੇ ਚਰਨਾਂ ਜਨਵਾਜ ਕੋਚਨ ਵਿਸ਼ੇ ਪਰਿਵਾਰ ਨੂੰ ਸਾਥੀਆਂ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ ਸਰਵਨਿਕਾ ਨੂੰ ਤੁਹਾਨੂੰ ਮੇਸ਼ਾ ਹੀ ਉਹਨਾਂ ਨੂੰ ਯਾਦ ਰੱਖੇਗਾ ਦਾਸ ਜਿਨ੍ਹਾਂ ਕਰੇ ਉਹਨਾਂ ਚ ਸਾਰੇ ਸਵਾਰ ਦੇ ਨਾਲ ਤਾਕ ਮਿਲ ਰਹੂਗਾ ਤਾਂ ਜੋ ਉਹਨਾਂ ਦੀਆਂ ਸੁਭਾਵਾਂ ਦੇ ਲੋਕ ਯਾਦ ਕਰਦੇ ਰਹਿਣਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਆਸ ਵਿੱਚ ਤਾਂ ਜਾਣਦੇ ਹੋ ਕਿ ਬਾਪੂ ਚਕੀਰ ਸਿੰਘ ਸਾਡਾ ਮੈਂਬਰ ਸਰਵਨਿਕਾ ਕਮੇਟੀ ਮੌਜੂਦਾ ਪ੍ਰਧਾਨ ਪੱਤੇ ਸਿੰਘ ਜੀ ਗੁਰਦੁਆਰਾ ਸਾਹਿਬ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸੰਸਾਰ ਦੇ ਵਿੱਚ ਜਮਲੇਆ ਤੇ ਸੇਵਾ ਕਰਦੇ ਹੋਏ ਨੇ ਕਾਮਯਾਬੀ ਕਿਸ ਕੋ ਹੌਦ ਪ੍ਰਾਪਤ ਕੀਤੀ ਸੇਵਾ ਕਰਦੇ ਆਇਆ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੜਦਾਦਾ ਜੀ ਜਿਹੜੇ ਭਾਈ ਸੰਸੇਰ ਸੰਸਾਨਾ ਬੜੇ ਵਿਦਵਾਨ ਸਨ ਬਹੁਤ ਸੁਲਝ ਹੋਏ ਆਤਮਾਸੀ ਉਹਨਾਂ ਦੀ ਅੰਸਬੰਸ ਦੇ ਵਿੱਚੋਂ ਉਹਨਾਂ ਨੇ ਇੱਥੇ ਜਨਮ ਲੈ ਕੇ ਜੋ ਸੇਵਾਵਾਂ ਨਿਭਾਈਆਂ ਨੇ ਇਸ ਗੁਰਦਾਰਾ ਸਾਹਿਬ ਦਾ ਸਾਰਾ ਉਹਨਾਂ ਦਾ ਹੱਥੀਂ ਸਾਰਾ ਕੰਮ ਹੋਇਆ ਅਤੇ ਸ਼ਹੀਦ ਬਾਬਾ ਬਚਾਉਣਾ ਸਾਹਿਬ ਸ਼ਹੀਦ ਬਾਬਾ ਜੰਨ ਸਾਹਿਬ ਉਹਨਾਂ ਦੇ ਸਥਾਨਾਂ ਤੇ ਆਪ ਕੰਨ ਆਪ ਦਾ ਸਿਵਾ ਨਿਭਾਇਆ ਸਿਵਾ ਨਿਭਾਦਿਆਂ ਹੋਇਆ ਸ਼੍ਰੋਮਣੀ ਕਮੇਟੀ ਵਿੱਚ ਵੀ ਜੋ ਉਹਨਾਂ ਨੇ ਸਿਵਾ ਨਿਭਾਈਆਂ ਨੇ ਮੈਂਬਰ ਹੁੰਦਿਆਂ ਹੋਇਆ ਵੀ ਤੇ ਸਾਫਕਾ ਹੁੰਦਿਆਂ ਹੋਇਆ ਵੀ ਆਪ ਜਿੱਥੇ ਨਿਮਰਤਾ ਦੇ ਨਾਲ ਪਿਆਰ ਦੇ ਨਾਲ ਕੰਮ ਚੱਲਦਾ ਸੀ ਪਿਆਰ ਦੇ ਨਾਲ ਸਿਵਾਵਾਂ ਨੇ ਪਾਉਂਦਿਆ ਹਾਇ ਹੱਥ ਜੋੜ ਕੇ ਵੀ ਗਰੀਬ ਤੋਂ ਗਰੀਬ ਕੋਈ ਆਇਆ ਕਿਸੇ ਪਿੰਡ ਦਾ ਵੀ ਆਇਆ ਨਹੀਂ ਵੀ ਜਾਣਦੇ ਸਨ ਉਹਨਾਂ ਨੂੰ ਵੀ ਪਾਉਂਦਿਆ ਨੇ ਜੀ ਆਇਆਂ ਆਇਆ ਹਾਇ ਦਰ ਪਾਣੀ ਪੁੱਛ ਕੇ ਬੜੇ ਪਿਆਰ ਦੇ ਨਾਲ ਪੁੱਛਦੇ ਆਓ ਕਿਧਰ ਆਏ ਜੋ ਤੇ ਸਾਰਿਆਂ ਨੂੰ ਉਹਨਾਂ ਦੀ ਦੁੱਖ ਸੁਸੋਂਦਿਆਂ ਹੋਇਆ ਹਰ ਦਾ ਕੰਮ ਆਪ ਜਾ ਕੇ ਕਰਾਉਂਦੇ ਰਹੇ ਤੇ ਆਪ ਪਹੁੰਚ ਕੇ ਜਿੱਥੇ ਵੀ ਪਹੁੰਚਣਾ ਹੁੰਦਾ ਸੀ ਉੱਥੇ ਜਾ ਕੇ ਉਹਨਾਂ ਦਾ ਕੰਮ ਕਰਵਾ ਕੇ ਤਕਰੀਬਨ ਸੈਂਕੜੇ ਦੇ ਹਿਸਾਬ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਇਥੋਂ ਪਿੰਡ ਦੇ ਮੁਲਾਜ਼ਮ ਹੋਰ ਪਿੰਡਾਂ ਦੇ ਮੁਲਾਜ਼ਮ ਉਨਾਂ ਨੂੰ ਮੁਲਾਜਬ ਰਖਵਾਇਆ ਹੈ ਪਾਰਟੀ ਸਹਿਮਾਨ ਨੂੰ ਆਪ ਜਾ ਕੇ ਉਹਨਾਂ ਨੇ ਦਰਵਾਇਆ ਗ੍ਰੰਤੀ ਸਹਿਬਾਂ ਨੂੰ ਭਾਵ ਪੂਰ ਸੇਵਾਦਾਰਾਂ ਨੂੰ ਕਿੰਨੇ ਉਹਨਾਂ ਨੇ ਸੇਵਾਦਾਰ ਲਵਾਏ ਸੈਂਕੜੇ ਬੰਦਿਆਂ ਨੂੰ ਸ਼੍ਰਮਣੀ ਕਮੇਟੀ ਚ ਲਵਾ ਕੇ ਰੋਟੀ ਤੇ ਲਵਾਇਆ ਹੈ ਜਿਹੜੇ ਜਿਹੜੇ ਰੋਟੀ ਤੇ ਲਵਾਉਂਦੇ ਨੇ ਆਪ ਚਾਹਦੇ ਉਹ ਭਾਵ ਪਾਤਸ਼ਾਹ ਰਹਿਮਤਾਂ ਕਰਨ ਉਹਨਾਂ ਨੂੰ ਜਿਹੜਾ ਸਤਿਗੁਰ ਪਾਤਸ਼ਾਹ ਦੇ ਬਚਨ ਹਨ ਤੇ ਆਪਣੇ ਸੇਵਾ ਕਰਦੇ ਆ ਹਾਂ ਸਫਲ ਸਫਲ ਭਾਈ ਸਫਲ ਯਾਤਰਾ ਆਉਣ ਜਾਣ ਰਹੇ ਮੇਲੇ ਸਾਦਾ ਦੇ ਵਾਕਾਂ ਨੂੰ ਸਹਾਰ ਕਰਦੇ ਆ ਹਾਂ ਆਪਣੇ ਜ਼ਿੰਦਗੀ ਦੇ ਪੰਜ ਕੂਤਕ ਸਰੀਰ ਨੂੰ ਤਿਆਗਦਿਆਂ ਹੋਇਆਂ ਇਸ ਸੰਸਾਰਿਕ ਤੋਂ ਅਲਵਿਦਾ ਹੋ ਗਏ ਨੇ ਪਾਤਸ਼ਾਹ ਰਹਿਮਤਾ ਕਰਨ ਉਹਨਾਂ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨ ਆਵਾਗੰਤੋਂ ਬਚਾਉਣ ਪਰਿਵਾਰ ਦੇ ਵਿੱਚ ਇਕਤਾਤਾ ਗੁ ਸੁਖੀ ਜੀਵਨ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਦੁਖਦਾਈ ਸਮਾਂ ਇਸ ਸਮੇਂ ਦੇ ਵਿੱਚ ਸਾਡੇ ਅਸੀਂ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਬਾਪੂ ਜੀ ਵੀਰ ਸਿੰਘ ਜੀ ਵਰਪਾਲ ਜੋ ਕੱਲ 7 ਤਰੀਕ ਨੂੰ ਸਾਨੂੰ ਸਦੀਵੀ ਵਿਸ਼ੋੜਾ ਦੇਖੇ ਨੇ ਜਿਸੇ ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਉਥੇ ਇਲਾਕੇ ਅਚੇ ਨਗਰ ਜੀ ਸੰਤ ਨੂੰ ਵੀ ਇਹ ਬਹੁਤ ਵੱਡਾ ਘਾਟਾ ਪਿਆ ਹੈ ਕਿਉਂਕਿ ਬਹੁਤ ਵੱਡੀ ਸ਼ਖਸੀਅਤ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿੰਦੇ ਹੋયા ਉਹਨਾਂ ਨੇ ਬਹੁਤ ਵੱਡੀਆਂ ਸੁਭਾਵਾਂ ਨਿਭਾਈਆਂ ਜਿਨ੍ਹਾਂ ਦਾ ਸਤਕਾਰ ਵੱਖ-ਵੱਖ ਇਲਾਕੇ ਦੇ ਵਿੱਚ ਸੰਗਤ ਜਿਹੜੀ ਉਹ ਕਰਦੇ ਅੱਜ ਤੁਸੀਂ ਇਸ ਘਾਟ ਨੂੰ ਵੇਖ ਕੇ ਅੰਦਾਜ਼ਾ ਲਾ ਸਕਦੇ ਤੋ ਕਿੰਨੇ ਇੱਕ ਉਹ ਲੋਕਾਂ ਦੇ ਵਾਸਤੇ ਸੰਗਤ ਵਾਸਤੇ ਹਰਮਨ ਪਿਆਰੇ ਸਨ ਤੇ ਮਾਨ ਸਤਕਾਰ ਸੰਗਤ ਕਰਦੇ ਸੀ ਅਜੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਾਬਕਾ ਕੈਬਨਿਟ ਮੰਤਰੀ ਜਸਜਦਾਰ ਗੁਲਜਾਰ ਸਿੰਘ ਜੀ ਰਾਣੀ ਕੇ ਸਾਹਿਬ ਉਹ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਮਰਹੂਮ ਐਮ ਐਲ ਏ ਮਲਕੀਸ਼ ਸਿੰਘ ਜੀ ਏ ਆਰ ਸਾਹਿਬ ਉਹਨਾਂ ਦੇ ਸੁਪੁੱਤਰ ਵੀਰ ਸੰਦੀਪ ਸਿੰਘ ਜੀ ਏ ਆਰ ਸਾਹਿਬ ਉਹ ਪਹੁੰਚੇ ਨੇ ਸਾਡੇ ਨਗਰ ਦੇ ਪੰਚ ਸਰਪੰਚ ਅਮਨਜੀਤ ਸਿੰਘ ਜੀ ਲਾਲੀ ਸਾਹਿਬ ਦਾ ਸਰਪੰਚਾ ਵੀਰ ਸਰਦੂਲ ਸਿੰਘ ਜੀ ਮੌਜੂਦਾ ਸਰਪੰਚ ਵੀਰ ਕੁਲਦੀਪ ਸਿੰਘ ਜੀ ਪ੍ਰੀਤ ਮੌਜੂਦਾ ਸਰਪੰਚ ਔਰ ਜਿੰਨੇ ਵੀ ਪੰਚ ਨੇ ਵੀਰ ਗੁਰਜੰਤ ਸਿੰਘ ਜਸਵੀਰ ਸਿੰਘ ਵੀਰ ਗੁਰਿੰਦਰ ਸਿੰਘ ਸਾਡੇ ਸ਼ਬਦਈ ਜਿਸ ਦੇ ਆਗੂ ਨੇ ਉਹ ਵੀ ਇੱਥੇ ਜਿਹੜੇ ਆ ਉਹ ਪਹੁੰਚੇ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਜਿਸੇ ਇਲਾਕੇ ਦੀਆਂ ਵੱਡੀਆਂ-ਵੱਡੀਆਂ ਸ਼ਖਸੀਅਤਾਂ ਨੇ ਆਣ ਕੇ ਬਾਪੂ ਜੀ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਨੇ ਉੱਥੇ ਸਾਰੇ ਇਲਾਕੇ ਨੇ ਵੀ ਇਸ ਮੌਤ ਦਾ ਜਿਹੜਾ ਬਹੁਤ ਵੱਡਾ ਦੁੱਖ ਮਨਾਇਆ ਹੈ 16 ਤਰੀਕ ਵਾਲੇ ਦਿਨ ਉਹਨਾਂ ਨੂੰ ਆਪਣੇ ਸ਼ਰਦਾ ਦੇ ਫੁੱਲ ਭੇਟ ਕਰਨ ਵਾਸਤੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ ਵਿਖੇ ਜਿਹੜੀ ਆ ਉਹ ਅੰਤਮ ਅਰਦਾਸ ਹੋਣੀ ਹੈ ਬਾਪੂ ਜੀ ਜੀ ਸਾਰੇ ਪਰਿਵਾਰ ਭਾਜੀ ਗੁਰਸਾਖ ਸਿੰਘ ਆ ਵੀਰ ਗੁਰਜੀਤ ਸਿੰਘ ਵੀਰ ਸਰਬਜੀਤ ਸਿੰਘ ਜੀ ਰਿੰਕੂ ਵੀਰ ਮੁਲਖਜੀਤ ਸਿੰਘ ਜੀ ਐਮ ਡੀ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਸਕੂਲ ਵੀਰ ਅਮਨਦੀਪ ਸਿੰਘ ਜੀ ਰੀਟਾ ਆਪਣਾ ਪਿੰਡ ਸੁਪਰ ਮਾਰਟਸ ਵਾਲੇ ਜਿਨ੍ਹਾਂ ਦਾ ਮਾਲ ਹੈ ਅਤੇ ਸਾਡੇ ਸਾਬਕਾ ਸਰਪੰਚ ਭਾਜੀ ਗੁਰਦਤਾਰ ਸਿੰਘ ਜੀ ਯੂ ਐਸ ਏ ਉਹਨਾਂ ਦੇ ਵੱਲੋਂ ਜਿਹੜੀ ਉਹ ਸਾਰੀ ਸੰਗਤ ਨੂੰ ਇਹ ਖਾਸੀ ਜੋੜ ਕੇ ਸਰਮਰ ਬੇਨਤੀ ਕੀਤੀ ਜਾਂਦੀ ਹੈ ਕਿ 16 ਤਰੀਕ ਜਿਹੜੇ ਐਤਵਾਰ ਨੂੰ ਸਾਰੇ ਇਲਾਕੇ ਦੀਆਂ ਸੰਗਤਾਂ ਨਗਰ ਦੀਆਂ ਸੰਗਤਾਂ ਉਹ ਮਹਾਂਮਾ ਕੇ ਬਾਪੂ ਜੀ ਦੀ ਅੰਤਮ ਅਰਦਾਸ ਤੇ ਸ਼ਾਮਲ ਹੋ ਕੇ ਤੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਵੇਖੋ ਜੀ ਮੈਂ ਸਰਵਜ ਸਿੰਘ ਪਿਆਦ ਕਸਾਸ ਦੇ ਪ੍ਰਧਾਨ ਆ ਪਿੰਬਲਾ ਰਪਾਲ ਸਾਡੇ ਦਾ ਜੀ ਲੱਗਦੇ ਸੀ ਅਸੀਂ ਬਚਪਨ ਤੋਂ ਬਹੁਤ ਨਜ਼ਦੀਕ ਹੀ ਜਾਂਦੇ ਹਾਂ ਜਿੱਤਰਾ ਮਾਪਰ ਦਾ ਇਸਾ ਗਣਾ ਸਾਡਾ ਬਹੁਤ ਪ੍ਰੇਮ ਰਿਆ ਅਸੀਂ ਦੁੱਤ ਚੁੰਦ ਰਹੇ ਆ ਸਾਡਾ ਡੈਡੀ ਨਾਲ ਬਹੁਤ ਪ੍ਰੇਮ ਸੀ ਪਰ ਜੋ ਸਾਡੇ ਪਿੰਡ ਨੂੰ ਇਸ ਚੀਜ਼ ਦਾ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋ ਸਕਦਾ ਪਰ ਚਲੋ ਜੋ ਸੱਦੇ ਉੱਠੇ ਨਾਨਕਾ ਜਿੰਨੇ ਹਰ ਕਨੇ ਆਇਆ ਉਹਨੇ ਜਾਣਾ ਪਰ ਜੋ ਕਮੀਆਂ ਰਹਿ ਗਈਆਂ ਉਸ ਅਸੀਂ ਨੇ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਬਾਲੋਦ ਬਖਸ਼ੇ ਸਾਤ ਵਿੱਚ ਆ ਕੇ ਆਪਣਾ ਕੋਈ ਯੋਗਦਾਨ ਪਾਉਣ ਜੋ ਕੱਜ ਬਾਪੂ ਕੋ ਰਹਿ ਗਿਆ ਉਹ ਇਹਨਾਂ ਦਾ ਪਰਿਵਾਰ ਗਾਂ ਪੁੱਤ ਪੁੱਤਰੇ ਪੂਰਾ ਕਰਨ ਅਸੀਂ ਇਹ ਨਹੀਂ ਬੇਤੀ ਕਰਦੇ ਵੀ ਮਹਾਰਾਜ ਇਹਨਾਂ ਨੂੰ ਸਵਰਗਾਂ ਦੇ ਵਾਸਾ ਬਖਸ਼ੇ ਤੇ ਪਿਛੇ ਪਰਿਵਾਰ ਨੂੰ ਭਾਣਾ ਮਨਾ ਦਾ ਬਖਸ਼ੇ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਿੰਦਰ ਸਿੰਘ ਵਰਪਾਲਿਆ ਜੀ ਅੱਜ ਬਹੁਤ ਵੱਡਾ ਦੁੱਖ ਹੋਇਆ ਜਿਹੜਾ ਬਾਪੂ ਜੀ ਗਈ ਸਾਨੂੰ ਸਦੀਵੀ ਛੋੜ ਕੇ ਕੇ ਤੇ ਸੱਚ ਕਰਨ ਦੇ ਚਰ ਗੁਰਮਾਰ ਦੇ ਚੰਨਾਂ ਦੇ ਜਾਬਰਾ ਜਾਨ ਅੱਜ ਹਰ ਇੱਕ ਦਾ ਅੱਖਾਂ ਨੰਮਸਾਨਾ ਕਿਉਂ ਐਡਾ ਵੱਡਾ ਘਾਟਾ ਜੋ ਕਦੀ ਵੀ ਨਹੀਂ ਪੂਰਾ ਹੋ ਸਕਦਾ ਜਿਹੜਾ ਪੈ ਗਿਆ ਸ਼ਰੂਮ ਨੇ ਕਮੇਟੀ ਦੇ ਮੈਂਬਰ ਰਹੇ ਨੇ ਉਸ ਤੋਂ ਪਹਿਲਾਂ ਸਰਪੰਚ ਵੀ ਰਹੇ ਨੇ ਪਿੰਡ ਦੇ ਜਿਹੜੇ ਬਹੁਤ ਵੱਡੇ ਖਾਜ ਕੀਤੇ ਨੇ ਜਿਨ੍ਹਾਂ ਦੇ ਵਿੱਚ ਬਾਪੂ ਜੀ ਜਿੱਥੇ ਵੀ ਲਾਤ ਗੜ ਦਿੰਦੇ ਠੋਕ ਕੇ ਗੜ ਲ ਕੇ ਕੀ ਕਰਦੇ ਹੁੰਦੇ ਸੀ ਕਰ ਅੱਜ ਵੀ ਉਹਨਾਂ ਦੀਆਂ ਜਾਦਾਂ ਨੂੰ ਤਾਜ਼ਾ ਕਰਨ ਵਾਸਤੇ ਸਾਡੇ ਭੈਣ ਭਰਾ ਸਭ ਅੱਖਾਂ ਮਤ ਨਮਕ ਲੇਕੇ ਤੇ ਪਹੁੰਚੇ ਨੇ ਜਿਨ੍ਹਾਂ ਦੇ ਵਿੱਚ ਅੱਜ ਵਾਪਸ ਇਹ ਸਸਕਾਰ ਕਰਕੇ ਤੁਹਾਨੂੰ ਗੁਰਦੁਆਰਾ ਸਾਹਿਬ ਆਏ ਕਿੱਥੇ ਲਾਣੀਆਂ ਤੇ ਪਾਠ ਹੋ ਰਿਹਾ ਹੈ ਹਾਂਜੀ ਠੀਕ ਹੈ